ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ ਜਿੱਥੇ ਪਤੀ ਦੇ ਵੱਲੋਂ ਪਹਿਲਾਂ ਪਤਨੀ ਦਾ ਕਤਲ ਕੀਤਾ ਗਿਆ ਤੇ ਬਾਅਦ ਵਿੱਚ ਖੁਦ ਵੀ ਆਤਮ ਹੱਤਿਆ ਕਰ ਲਈ ਗਈ ਜਾਣਕਾਰੀ ਦੇ ਮੁਤਾਬਿਕ ਇੱਕ ਹਫ਼ਤਾ ਪਹਿਲਾਂ ਇਹ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਦੇ ਲਈ ਪਤੀ ਪਤਨੀ ਆਏ ਸਨ ਜਾਣਕਾਰੀ ਦੇ ਮੁਤਾਬਿਕ ਇਹ ਪਤਾ ਲੱਗਿਆ ਹੈ ਕਿ ਪਤੀ ਨੂੰ ਆਪਣੀ ਪਤਨੀ ਤੇ ਹਮੇਸ਼ਾ ਸ਼ੱਕ ਰਹਿੰਦਾ ਸੀ ਸ਼ੱਕੀ ਹਾਲਾਤਾਂ ਦੇ ਤੇ ਚੱਲਦਿਆਂ ਉਸਨੇ ਪਤਨੀ ਦਾ ਕਤਲ ਕਰ ਦਿੱਤਾ ਅਤੇ ਫਿਰ ਉਸਨੇ ਖੁਦ ਫਾ ਲੈ ਕੇ ਆਤਮ ਹੱਤਿਆ ਕਰ ਲਈ ਪਤਨੀ ਦੇ ਨਾਂ ਕਰਦੇ ਸੁਬੀਂ ਸਿੰਘ ਤੇ ਪਤਨੀ ਉਸ ਨਾਂ ਕਰਦੇ ਸੁਖਮਨੀ ਦੇ ਪੋਰਦੇ ਵੱਜੋ ਹੋਈ ਹੈ ਉਥੇ ਰਿਸ਼ਤੇਦਾਰਾਂ ਵੱਲੋਂ ਰੋਪ ਲਗਾਏ ਹਨ ਕਿ ਥੋੜਾ ਪਰਿਵਾਰ ਵੀ ਲੜਕੀ ਦੇ ਚਾਚਲਨ ਤੋਂ ਨਾਰਾਜ਼ ਸੀ ਜਿਸ ਕਰਾ ਬਿੰਡਾ ਰਹਿਣ ਦੇ ਰਿਹਾ ਮਜਬੂਰ ਹੋਈ ਪੈਸਨ ਇਸ ਮੌਕੇ ਤੇ ਪਹੁੰਚੇ ਫੋਰੈਂਸਿਕ ਜਾਂਚ ਦੀਆਂ ਟੀਮਾਂ ਵੱਖ-ਵੱਖ ਐਂਗਲ ਤੋਂ ਮਾਮਲੇ ਦੀ ਜਾਂਚ ਕਰ ਰਹੀਆਂ ਹਨ ਬ੍ਰਿਤੀ ਕਿਤੋਂ ਆਇਆ ਕੀ ਮਾਮਲਾ ਹੋਇਆ ਕੀ ਤਾਂ ਕਿ ਨਾਮ ਬੀਰੇ ਮੀਰਾ ਨਾ ਕਮਲਾ ਹਾਂਜੀ ਅਸੀਂ ਤਾਂ ਗਿੱਦੜਾਂ ਤੋਂ ਆ ਮੇਰਾ ਦਿਓਰ ਆਇਆ ਤੇ ਦੇਖੀਏ ਤੁਹਾਡੇ ਕੀ ਲੱਗਦਾ ਹੈ ਦਿਓਰ ਆ ਮੇਰਾ ਹੈ ਦਿਓਰ ਦਰਾਨੀ ਹੈ ਮੈਨੇਜਮੈਂਟ ਦਾ ਕੰਮ ਕਰਦਾ ਸੀਗਾ ਹਾਂਜੀ ਵੀਰੇ ਸਾਨੂੰ ਕੁਝ ਵੀ ਨਹੀਂ ਪਤਾ ਕਿਉਂਕਿ ਅਸੀਂ 3 ਮਹੀਨੇ ਹੋ ਗਏ ਨਾ ਜਦੋਂ ਤੇ ਇਹਦੇ ਨਾਲ ਰਹਿਣ ਲੱਗਿਆਗਾ ਸਾਡੇ ਘਰ ਦੇ ਕੋਈ ਨਹੀਂ ਮੰਨਦੇ ਸੀਗੇ ਵੀ ਇਹਦੇ ਨਾਲ ਰਹਿਣ ਕਿਉਂਕਿ ਕਈ ਬੰਦਿਆਂ ਨੇ ਇਹਦਾ ਰਿਲੇਸ਼ਨ ਦੇਖਲੇ ਸੀਗੇ ਤੇ ਸਾਡੇ ਸੱਸ ਸਹੁਰਾ ਕੋਈ ਨਹੀਂ ਮੰਨਦਾ ਸੀਗਾ 3 ਮਹੀਨੇ ਹੋ ਗਏ ਜਦੋਂ ਤਾਂ ਇੱਥੇ ਆ ਕੇ ਰਹਿਣ ਲੱਗਿਆਗਾ ਉਹਨਾਂ ਨੇ ਤਾਂ ਸਾਰਿਆਂ ਨੇ ਲਿੰਕ ਖਤਮ ਕੀਤੇ ਆ ਇਹਦੇ ਨਾਲ ਹਾਂਜੀ ਵੀ ਉਹ ਪਿੰਡ ਮੇਰੀ ਸੱਸ ਨਾਲ ਗੱਲਬਾਤ ਹੁੰਦੀ ਸੀ ਕਿ ਜਾਂਦਾ ਆਉਂਦਾ ਸੀਗਾ ਬਾਕੀ ਸਾਡੇ ਕੋਈ ਨਹੀਂ ਇਹਨੂੰ ਬੁਲਾਉਂਦੇ ਚਲਾਉਂਦੇ ਸੀਗੇ ਕਿਸ ਤਰ੍ਹਾਂ ਦੀ ਚਾਲ ਚਲੰਸੀ ਤੇ ਕਿਸ ਤਰ੍ਹਾਂ ਦੇ ਨਾਲ ਇਹ ਕਰੋ ਜਿਹੜੀ ਸੀ ਜਦੋਂ ਸੁਬਹ ਆਈ ਸੀ ਤਾਂ ਕੀ ਉਹਨਾਂ ਦੇ ਵਿੱਚ ਕਾਰਤਿਕ ਲੇਸੂ ਸੀ ਸੀ ਜਿਹੜੀ ਕਰਦੀ ਆਪੋਸਿਟ ਵਾਇਸ ਮੇਰੇ ਇਹਨੂੰ 4-5 ਸਾਲ ਹੋ ਗਏ ਕੁੜੀ ਆਈ ਨੂੰ ਇੱਥੇ ਬਠਿੰਡੇ ਚ ਆਦੀ ਭੈਣ ਹੋਣੇ ਕੋਲੇ ਰਹਿੰਦੀ ਸੀ ਕਦੇ ਸਰਸੇ ਹੁੰਦੀ ਕਦੇ ਹਸਾਰ ਹੁੰਦੀ ਕਦੇ ਜਾਂਦੀ ਗੜ ਹੁੰਦੀ ਇਹ ਕਹਿੰਦੀ ਆਰਕੈਸਟਰਾ ਦਾ ਕੰਮ ਕਰਦੀ ਪਰ ਸਾਨੂੰ ਕੁਛ ਨਹੀਂ ਪਤਾ ਕਿ ਇਹ ਕੀ ਕੰਮ ਕਰਦੀ ਕੀ ਨਹੀਂ ਕੰਮ ਕਰਦੀ 3 ਮਹੀਨੇ ਹੋ ਗਏ ਮੇਰੇ ਦਿਔਰ ਨੂੰ ਇੱਥੇ ਆਏ ਨੇ ਤੇ ਹੁਣ ਦੋਨੇ ਜਣੇ ਇਹ ਇਕੱਠੇ ਰਹਿੰਦੇ ਸੀਗੇ ਵਧੀਆ ਰਹਿੰਦੇ ਆ ਸਾਨੂੰ ਇਹੋ ਜੀ ਇਹਨਾਂ ਦੀ ਲੜਾਈ ਝਗੜੇ ਦਾ ਕੁਝ ਨਹੀਂ ਪਤਾ ਵੀ ਕੀ ਗੱਲਬਾਤ ਹੋਈ ਹੈ ਕੀ ਨਹੀਂ ਕਿਹਦੀ ਹੋਰ ਹੈ ਜੀ ਤੇ 27 27 28 ਸਾਲ ਦਾ ਉਹਦਾ ਨਾਮ ਆ ਆਪਣਾ ਸੁਖਮਣੀ ਆਈ ਖਿਆਲੀ ਵਾਲੇ ਇੱਕ ਇੱਕ ਖਿਆਲੀ ਵਾਲੇ ਖਿਆਲੀ ਵਾਲੇ ਹਾਂ ਜੀ ਇਹ ਤੁਹਾਨੂੰ ਇਸ ਗੱਲ ਦੀ ਸੂਚਨਾ ਕਿਹਦੇ ਵੱਲੋਂ ਮਿਲੀ ਸਾਨੂੰ ਵੀਰੇ ਫੋਨ ਕੀਤਾ ਮੇਰੀ ਸੱਸ ਨੂੰ ਇਧਰੋਂ ਕਿਸੇ ਕੁੜੀ ਨੇ ਫੋਨ ਕੀਤਾਗਾ ਤੇ ਫਿਰ ਮੇਰੇ ਸੱਸ ਨੇ ਸਾਨੂੰ ਫੋਨ ਕੀਤਾ ਕਹਿੰਦੀ ਵੀ ਜਾ ਕੇ ਤੁਸੀਂ ਦੇਖੋ ਵੀ ਕੀ ਗੱਲਬਾਤ ਹੋਗੀ ਸਾਨੂੰ ਇਹ ਦੱਸਿਆ ਗਿਆ ਵੀ ਦੋਨੇ ਜਣੇ ਲੜ ਕੇ ਬਾਰ ਬੰਦ ਕਰੀ ਬੈਠਿਆ ਵੀ ਉਹ ਬਾਰ ਨਹੀਂ ਖੋਲਦੇ ਹੈਗੇ ਕਹਿੰਦੇ ਵੀ ਉੱਥੇ ਪੁਲਿਸ ਪਾਲਸ ਬਹੁਤ ਜ਼ਿਆਦਾ ਵੀ ਇੰਨਾ ਹੀ ਸਾਨੂੰ ਹਾਂਜੀ ਵੀ ਸਾਨੂੰ ਕੁਛ ਨਹੀਂ ਬਾਕੀ ਕੋਈ ਵੀ ਗੱਲਬਾਤ ਦਾ ਨਹੀਂ ਹਜੇ ਤੱਕ ਪਤਾ ਹੈਗਾ ਕੀ ਗੱਲਬਾਤ ਕੀ ਗੱਲਬਾਤ ਨਹੀਂ ਹੈਗੀ ਮੇਰਾ ਨਾਮ ਨੂਰਦੀਨ ਹੈ ਜੀ ਪਿੰਡ ਮਹਿਸਾਬ ਗਿੱਦੜ ਤੋਂ ਸਾਫ ਦਾ ਸਰਪੰਚ ਤਾਂ ਜੀ ਹਾਂਜੀ ਇਹ ਮਾਮਲਾ ਇਹ ਸੀਗਾ ਜੀ ਮੈਨੂੰ ਮੈਂਬਰ ਸਾਹਿਬ ਨੇ ਮੇਰੇ ਨਾਲ ਮੈਂਬਰ ਸੀਗਾ ਉਹਨਾਂ ਨੇ ਫੋਨ ਕੀਤਾ ਵੀ ਆਕਰਕੇ ਉਹਨਾਂ ਦੇ ਭਤੀਜੇ ਦਾ ਵੀ ਇੱਥੇ ਕੋਈ ਇਸ ਤਰ੍ਹਾਂ ਦੀ ਕਰਕੇ ਵੀ ਛੱਟ ਵੱਜੀ ਹੈ ਤੇ ਜਦੋਂ ਇੱਥੇ ਆ ਕੇ ਦੇਖਿਆ ਤੇ ਵੀ ਉਹਨਾਂ ਦੇ ਦੋਨੇ ਮੀਆਂ ਬੀਬੀ ਦਾ ਮੰਨ ਲਓ ਡੈਥ ਹੋ ਚੁੱਕੀ ਹੈ ਜੀ ਕੀ ਮਾਮਲਾ ਸੀਗਾ ਤਾਂ ਇਹਨਾਂ ਦਾ ਜੀ ਮਾਮਲਾ ਤਾਂ ਨਹੀਂ ਕੁਝ ਕਹਿ ਸਕਦੀ ਜੀ ਵੀ ਕੀ ਮਾਮਲਾ ਸੀਗਾ ਪਹਿਲਾਂ ਇਹ ਜਿਹੜਾ ਸੰਦੀਪ ਭਾਈ ਸੁਖਦੀਪ ਭਾਈ ਇਹ ਮੇਰੇ ਪਿੰਡ ਰਹਿੰਦਾ ਸੀਗਾ ਤੇ ਪਿਛਲੇ 10 ਦਿਨਾਂ ਤੱਕ ਪਾਸੇ ਇੱਥੇ ਆ ਕੇ ਰਹਿਣ ਲੱਗਾ ਸੀਗਾ ਇਹ ਆਪਸ ਵਿੱਚ ਅਲੱਗ-ਅਲੱਗ ਹੀ ਰਹਿੰਦੇ ਸੀਗੇ ਪਹਿਲੇ ਹੀ ਲੜਾਈ ਝਗੜਾ ਲੜਾਈ ਝਗੜਾ ਨਹੀਂ ਸੀ ਬੈਸੇ ਹੀ ਸੁਲਾਮਰ ਕੀ ਨਾਲ ਹੀ ਬੇਟਾ ਉਹ ਬੇਟੇ ਆਪਦੇ ਪਿੰਡ ਰਹਿੰਦਾ ਸੀਗੇ ਮੇਰੇ ਪਿੰਡ ਇਹਦਾ ਵੀ ਇਹਨਾਂ ਦਾ ਇੱਕ ਬੇਟਾ ਹੈਗਾ ਜੀ 7 ਸਾਲ ਦੇ ਹਾਲਾਤ ਦੇਖੇ ਹਾਂਗੇ ਨਹੀਂ ਹਾਲਾਤ ਨਹੀਂ ਦੇਖੇ ਜੀ ਅਸੀਂ ਅੰਦਰ ਨਹੀਂ ਗਏ ਕਿੰਨੀ ਕੁ ਉਮਰ ਦਾ ਉਮਰ 30 ਸਾਲ ਹੋ ਗਈ ਹੈ ਸਰ ਸਾਡੇ ਸਹਾਰਾ ਜਨ ਸੇਵਾ ਹੈਲਪਲਾਈਨ ਨੰਬਰ 98140 73073 ਤੱਕ ਕਾਲ ਆਈ ਸੀ ਕਿ ਬਡੰਗਾ ਜਿਹਾਰ ਸਿੰਘ ਨਗਰ ਗਲੀ ਨੰਬਰ 1/5 ਦੇ ਵਿੱਚ ਦੋ ਜਣਾਂ ਨੇ ਸੁਸਾਈਡ ਕਰ ਲਿਆ ਸਾਡੀਆਂ ਸਾਰਾ ਆਜਨ ਸੇਵਾ ਦੀਆਂ ਦੋ ਐਂਬੂਲੈਂਸ ਟੀਮਾਂ ਵਿੱਕੀ ਕਮਾਂ ਸੰਦੀਪ ਗਿਲ ਮੌਕੇ ਤੇ ਆ ਕੇ ਦੇਖਿਆ ਦੂਜੀ ਮੰਜ਼ਲ ਤੇ ਜੋ ਕਿ ਅੰਦਰੋਂ ਕੁੰਡੀ ਲੱਗੀ ਹੋਈ ਕੋਈ ਕੋਈ ਸੀ ਦੀ ਸਾਰਾ ਟੀਮ ਨੇ ਕੁੰਡੀ ਤੋੜ ਕੇ ਜਿਹੜੀ ਅੰਦਰ ਦੋ ਡੈਡ ਬੋਡੀਆਂ ਪਈਆਂ ਸੀ ਜਿਹੜਾ ਕਿ ਇੱਕ ਮੁੰਡੇ ਦੀ ਡੈਡ ਬੋਡੀ ਪੱਖੇ ਨਾਲ ਲੜਕਦੀ ਸੀ ਜਿਹੜੀ ਕਿ ਕੁੜੀ ਆ ਉਹਦੇ ਨਾਲ ਬੈੱਡ ਤੇ ਨਾਲ ਪਈ ਸੀ ਥਾਣਾ ਕੈਂਟ ਪੁਲਿਸ ਤੇ ਡੀਐਸਪੀ ਸਿਟੀ 2 ਤੇ ਫ੍ਰੈਂਚਿੰਗ ਟੀਮਾਂ ਮੌਕੇ ਤੇ ਆ ਗਈਆਂ ਬਾਕੀ ਪੁਲਿਸ ਵੱਖ-ਵੱਖ ਥੰਗਲਾਂ ਤੋਂ ਜਾਂਚ ਪੜਤਾਲ ਕਰ ਰਹੀ ਹੈ ਜੀ ਪਤਾ ਲੱਗਿਆ ਕਿ ਇਹ ਦੱਸਿਆ ਜਾ ਰਿਹਾ ਜੋ ਪੁਲਿਸ ਕਹਿ ਰਹੀ ਹੈ ਕਿ ਦੇਖਣ ਤੇ ਲੱਗਦਾ ਕਿ ਮੁੰਡੇ ਨੇ ਕਤਲ ਕਰਕੇ ਕੁੜੀ ਨੂੰ ਤੇ ਫਿਰ ਆਪਣੇ ਆਪ ਇਹ ਸਰ ਪੁਲਿਸ ਸਾਹਿਬ ਜਾਂਚ ਪੜਤਾਲ ਕਰ ਰਹੀ ਹੈ ਜੀ ਇਹ ਬਲੱਡ ਕਿੰਨਾ ਜ਼ਿਆਦਾ ਡੁੱਲਿਆ ਵੈਸੇ ਕੁੜੀ ਦਾ ਡੁੱਲਿਆ ਕੁੜੀ ਦਾ ਸਰ ਕਿ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀ ਕਿ ਜਹਾਰ ਨਗਰ ਦੇ ਵਿੱਚ ਇੱਕ ਕਪਲ ਨੇ ਸੁਸਾਈਡ ਕੀਤਾ ਹੈਗਾ ਜਿਸ ਤੇ ਕਾਰਵਾਈ ਕਰਦੇ ਤੁਰੰਤ ਥਾਣਾ ਕੈਂਟ ਦੀ ਟੀਮ ਅਸੀਂ ਇੱਥੇ ਪਹੁੰਚੇ ਸੀਗੇ ਮੌਕੇ ਤੇ ਤੇ ਜੋ ਮੌਕਾ ਦੇਖਣ ਤੋਂ ਲੱਗ ਰਿਹਾ ਹੈਗਾ ਕਿ ਜਿੱਦਾਂ ਇੱਕ ਲੜਕੀ ਆ ਉਹਦੀ ਡੈਡ ਬੋਡੀ ਪਈ ਆ ਕਾਫੀ ਖੂਨ ਵਗੈਰਾ ਉੱਥੇ ਹੈਗਾ ਤੇ ਪਲੱਸ ਲੜਕਾ ਉਹ ਉਸਦੀ ਬੋਡੀ ਜੋ ਹੈਂਗ ਕਰ ਰਹੀ ਹੈ ਪੱਖੇ ਨਾਲ ਤੋਂ ਪ੍ਰਾਈਮ ਆ ਫਸਾਈ ਇਹ ਹੀ ਲੱਗ ਰਿਹਾ ਵੀ ਉਹ ਲੜਕੇ ਨੇ ਲੜਕੀ ਨੂੰ ਮਾਰਤਾ ਕਤਲ ਕਰਕੇ ਤੇ ਖੁਦ ਸੁਸਾਈਡ ਕਰ ਲਿਆ ਲੜਕੀ ਨੂੰ ਕੁਝ ਟਿੱਕੇ تھے ਆਪਨੇ ਮਾਰੇ ਗਏ ਇਹ ਹਨ ਅਸੀਂ ਅਜੇ ਕ੍ਰਾਈਮ ਟੀਮ ਕ੍ਰਾਈਮ ਸੀਨ ਬਿਲਕੁਲ ਅਨਟੱਚਡ ਹੈ ਜੀ ਫੋਰੈਂਸਿਕ ਟੀਮ ਆਊਗੀ ਜੀ ਫੋਰੈਂਸਿਕ ਟੀਮ ਜਦੋਂ ਆਊ ਜੋ ਲੜਕਾ ਜੀ ਉਹ ਪ੍ਰਾਇਮਰੀਲੀ ਪਤਾ ਲੱਗਿਆ ਗਿੱਦਣਾ ਪਿੰਡ ਦਾ ਤੇ ਲੜਕੀ ਖਿਆਲੇ ਵਾਲੇ ਦੀ ਦੋਨੋਂ ਮੈਰਿਟ ਨੂੰ ਇੱਥੇ ਕਦੋਂ ਆਏ ਸੀ ਸਰ ਇੱਥੇ ਜੋ ਮਡਲੀ ਪੁੱਛ ਕੇ ਇਸ ਦੌਰਾਨ ਸਾਨੂੰ ਮਕਾਨ ਮਾਲਕ ਤੋਂ ਇਹ ਪਤਾ ਲੱਗਿਆ ਜੀ ਹਫਤਾ ਪਹਿਲਾਂ ਹੀ ਇਥੇ ਦੋ ਕਪਲਸ ਨੇ ਰੂਮ ਲਿਆ ਸੀ ਸਰ ਨਾਮ ਕੀ ਕੀ ਸੀ ਜੀ ਜੋ ਲੜਕੇ ਦਾ ਨਾਮ ਸੁਖਦੀਪ ਪਤਾ ਲੱਗਿਆ ਤੇ ਲੜਕੀ ਦਾ ਸੁਖਮਨ ਪਤਾ ਹਜੇ ਨਹੀਂ ਉਹ ਡੂਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਜੀ ਇਹ ਅਸੀਂ ਆਪਣੇ ਲੜਕੀ ਦੀ ਫੈਮਿਲੀ ਇੱਥੇ ਆ ਗਈ ਹੈ ਪਰ ਹਜੇ ਉਹਨਾਂ ਨੂੰ ਜਿਆਦਾ ਪੁੱਛ ਗਈ ਸੀ ਨਹੀਂ ਅਸੀਂ ਕਿਤੇ ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ